ਗੱਲ ਕਰਾਂਗੇ ਜੀ ਗੁਰੂ ਨਾਨਕ ਦੇਵ ਜੀ ਦੀ ਇੱਕ ਵਾਇਰਲ ਫੋਟੋ ਹੋ ਰਹੀ ਹੈ, ਜਿਹਦੇ ਵਿੱਚ ਅਮੀਰ ਖਾਨ ਦਾ ਫੇਸ ਹੈ ਜਿਹੜਾ ਉਹ ਲਾਇਆ ਹੋਇਆ ਹੈ। ਕਹਿਣ ਤੋਂ ਭਾਵ ਅਮੀਰ ਖਾਨ ਨੂੰ ਗੁਰੂ ਨਾਨਕ ਦੇਵ ਜੀ ਦੇ ਲਿਬਾਸ ਦੇ ਵਿੱਚ ਦਿਖਾਇਆ ਗਿਆ। ਇੰਨਾ ਹੀ ਨਹੀਂ, ਇੱਕ ਫੇਕ YouTube channel ਹੈ ਟੀ ਸੀਰੀਜ਼ ਕੰਪਨੀ ਦੇ ਨਾਮ ਦਾ। ਟੀ ਸੀਰੀਜ਼ ਕੰਪਨੀ ਦਾ ਆਫੀਸ਼ੀਅਲ ਚੈਨਲ ਜਿਹੜਾ ਉਹ ਅਲੱਗ ਤੋਂ ਹੈ, ਕਿਸੇ ਨੇ ਫੇਕ ਬਣਾਇਆ ਹੋਇਆ ਹੈ। ਉਸ ਨੇ ਇਹ ਫਿਲਮ ਦਾ ਟੀਜ਼ਰ ਹੈ ਜਿਹੜਾ ਉਹ ਵੀ ਰਿਲੀਜ਼ ਕਰਤਾ, ਜਿਸ ਤੋਂ ਬਾਅਦ ਮਾਮਲਾ ਗੰਭੀਰ ਹੋ ਗਿਆ। ਗੱਲ ਅਮੀਰ ਖਾਨ ਦੀ ਟੀਮ ਤੱਕ ਜਿਹੜੀ ਪਹੁੰਚ ਜਾਂਦੀ ਹੈ, ਮੁੱਦਾ ਹਾਈਲਾਈਟ ਹੈ ਜਿਹੜਾ ਹੋ ਗਿਆ। ਤਾਂ ਇਸ ਤੋਂ ਬਾਅਦ ਅਮੀਰ ਖਾਨ ਦੀ ਟੀਮ ਨੇ ਰਿਪਲਾਈ ਕੀਤਾ ਹੈ ਕਿ ਅਮੀਰ ਖਾਨ ਇਸ ਤਰ੍ਹਾਂ ਦੀ ਕੋਈ ਵੀ ਫਿਲਮ ਹੈ ਜਿਹੜੀ ਨਹੀਂ ਕਰ ਰਹੇ, ਉਹਨਾਂ ਕੋਲੇ ਇਸ ਤਰ੍ਹਾਂ ਦਾ ਕੋਈ ਵੀ ਪ੍ਰੋਜੈਕਟ ਨਹੀਂ ਹੈ ਜਿਸ ਤੇ ਉਹ ਕੰਮ ਕਰ ਰਹੇ ਹੈ। ਬਾਕੀ ਅਮੀਰ ਖਾਨ ਨੇ ਖੁਦ ਵੀ ਕਿਹਾ ਹੈ ਕਿ ਉਹ ਗੁਰੂ ਸਾਹਿਬਾਨ ਜੀ ਦਾ ਸਤਿਕਾਰ ਕਰਦੇ ਹੈ, ਗੁਰੂ ਸਾਹਿਬਾਨਾਂ ਦਾ ਸਤਿਕਾਰ ਕਰਦੇ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਤਿਕਾਰ ਕਰਦੇ ਹੈ। ਉਹ ਕਦੇ ਵੀ ਇਸ ਤਰ੍ਹਾਂ ਦਾ ਲਿਬਾਸ ਪਾ ਕੇ ਫਿਲਮ ਹੈ ਜਿਹੜੀ ਨਹੀਂ ਬਣਾਉਣਗੇ। ਇਹ ਸਾਰਾ ਕੁਝ ਜਿਹੜਾ ਬਣਾਇਆ ਗਿਆ A I ਨਾਲ, ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹਨੂੰ ਕਹਿੰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ A I ਨੇ ਹੋਰ ਬੇੜਾ ਜਿਹੜਾ ਬਿਠਾ ਦੇਣਾ ਹੈ। ਹਾਲੇ ਤਾਂ ਸ਼ੁਰੂਆਤ ਹੈ। ਕਦੇ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਹੱਸਣ ਲਾ ਆਉਂਦੇ ਹੈ। ਗੁਰੂ ਨਾਨਕ ਦੇਵ ਜੀ ਦੀ ਵੀ ਇੱਕ ਫੋਟੋ ਹੈਗੀ ਹੈ ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਹੱਸ ਰਹੇ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਹੋਰ ਸ਼ਰਾਰਤੀ ਅਨਸਰ ਹੈ ਜਿਹੜੇ ਉਹ ਦੁਰਵਰਤੋਂ ਕਰਨਗੇ, ਕਿਵੇਂ ਵੀ ਇਸ ਨੂੰ ਰੂਪ ਹੈ ਜਿਹੜਾ ਉਹ ਦੇ ਸਕਦੇ ਹੈ। ਫਿਲਹਾਲ ਇਹ ਫੋਟੋ ਹੈ ਜਿਹੜੀ A I ਨਾਲ ਬਣਾਈ ਗਈ ਹੈ।